ਤਾਂ ਪੰਜਾਬ ਦੇ ਫਾਜ਼ਿਲਕਾ ਤੋਂ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਾਣੀ ਦੀ ਵਾਰੀ ਲਗਾ ਰਹੇ ਪਿਓ ਪੁੱਤਰ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਫਾਜ਼ਿਲਕਾ ਦੇ ਪਿੰਡ ਪਾਕਾਂ ਵਿਖੇ ਪਾਣੀ ਦੀ ਵਾਰੀ ਲਗਾ ਰਹੇ ਪਿਓ ਪੁੱਤਰ ਦਾ ਗੋਲੀਆਂ ਤੇ ਕਹੀਆਂ ਮਾਰ ਕੇ ਬੜੀ ਬੇਰਹਿਮੀ ਨਾਲ ਜੋ ਹੈ ਕਤਲ ਕਰ ਦਿੱਤਾ ਗਿਆ ਹੈ ਤੇ ਇਸ ਨਾਲ ਜੋ ਹੈ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਤੇ ਹਮਲਾਵਰ ਦੋਵੇਂ ਇੱਕੋ ਹੀ ਪਿੰਡ ਦੇ ਵਾਸੀ ਸਨ। ਜਾਣਕਾਰੀ ਦਿੰਦਿਆਂ ਮ੍ਰਿਤਕ ਅਵਤਾਰ ਸਿੰਘ ਦੇ ਭਰਾ ਕਾਰਜ ਸਿੰਘ ਨੇ ਦੱਸਿਆ ਕਿ ਉਸਦੇ ਭਰਾ ਅਵਤਾਰ ਸਿੰਘ ਨੇ ਪਿੰਡ ਵਿੱਚ ਹੀ ਜ਼ਮੀਨ ਠੇਕੇ ਤੇ ਲਈ ਹੋਈ ਸੀ। ਉਹਨਾਂ ਦੱਸਿਆ ਕਿ ਜੋ ਜ਼ਮੀਨ ਅਵਤਾਰ ਸਿੰਘ ਨੇ ਠੇਕੇ ਤੇ ਲਈ ਹੋਈ ਸੀ, ਉਸ ਜ਼ਮੀਨ ਨੂੰ ਪਹਿਲਾਂ ਠੇਕੇ ਤੇ ਵਾਹਣ ਵਾਲੇ ਪਲਵਿੰਦਰ ਸਿੰਘ, ਰਘਬੀਰ ਸਿੰਘ, ਬਲਬੀਰ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਪਾਕਾਂ ਤੇ ਹੋਰ ਜਿਹੜੇ ਲੋਕ ਨੇ ਉਹਨਾਂ ਨਾਲ ਖਾਰ ਖਾਂਦੇ ਸਨ। ਉਹਨਾਂ ਦੱਸਿਆ ਕਿ ਅੱਜ ਉਹਨਾਂ ਦਾ ਭਰਾ ਅਵਤਾਰ ਸਿੰਘ ਤੇ ਉਹਨਾਂ ਦਾ ਬੇਟਾ ਹਰਮੀਤ ਸਿੰਘ ਉਕਤ ਦੋਸ਼ੀਆਂ ਤੋਂ ਬਾਅਦ ਆਪਣੇ ਠੇਕੇ ਤੇ ਲਏ ਹੋਏ ਖੇਤ ਵਿੱਚ ਪਾਣੀ ਦੀ ਵਾਰੀ ਲਗਾ ਰਹੇ ਸਨ। ਇੰਨੇ ਵਿੱਚ ਉਕਤ ਕਥਿਤ ਦੋਸ਼ੀ ਪਲਵਿੰਦਰ ਸਿੰਘ, ਰਘਬੀਰ ਸਿੰਘ, ਬਲਬੀਰ ਸਿੰਘ ਜਿਹੜੇ ਨੇ ਉਹ ਮੌਕੇ ਤੇ ਪੁੱਜ ਜਾਂਦੇ ਨੇ, ਉਹਨਾਂ ਨਾਲ ਵਿਵਾਦ ਸ਼ੁਰੂ ਕਰ ਦਿੰਦੇ ਨੇ। ਪਹਿਲਾਂ ਭਤੀਜੇ ਹਰਮੀਤ ਸਿੰਘ ਦੇ ਉੱਤੇ ਰਿਵਾਲਵਰ ਨਾਲ ਗੋਲੀਆਂ ਚਲਾ ਦਿੰਦੇ ਨੇ, ਉਸ ਤੋਂ ਬਾਅਦ ਭਰਾ ਅਵਤਾਰ ਸਿੰਘ ਨੂੰ ਗੋਲੀਆਂ ਨਾਲ ਛਲਨੀ ਕਰ ਦਿੰਦੇ ਨੇ, ਉਸ ਤੋਂ ਬਾਅਦ ਕਹੀਆਂ ਨਾਲ ਵਾਰ ਕਰ ਕਰਕੇ ਮੌਕੇ ਤੇ ਹੀ ਮਾਰ ਮੁਕਾਉਂਦੇ ਨੇ। ਨਾਲ ਹੀ ਉਹਨਾਂ ਕਿਹਾ ਕਿ ਪਹਿਲਾਂ ਉਕਤ ਦੋਸ਼ੀ ਪਲਵਿੰਦਰ ਸਿੰਘ, ਰਘਬੀਰ ਸਿੰਘ, ਬਲਬੀਰ ਸਿੰਘ ਜਿਹੜੇ ਨੇ ਇਹ ਜ਼ਮੀਨ ਵਾਹੁੰਦੇ ਸਨ, ਪਰ ਹੁਣ ਦੋ ਸਾਲਾਂ ਤੋਂ ਉਹਨਾਂ ਦਾ ਭਰਾ ਅਵਤਾਰ ਸਿੰਘ ਠੇਕੇ ਲੈ ਕੇ ਵਾਹੀ ਕਰ ਰਿਹਾ ਸੀ। ਇਸੇ ਗੱਲ ਦੀ ਇਹ ਲੋਕ ਰੰਜਿਸ਼ ਰੱਖਦੇ ਸਨ, ਜਿਸ ਦੇ ਚੱਲਦਿਆਂ ਉਹਨਾਂ ਇਹਨਾਂ ਵਾਰਦਾਤ ਨੂੰ ਅੰਜਾਮ ਦਿੰਦਿਆਂ ਉਸਦੇ ਭਰਾ ਤੇ ਭਤੀਜੇ ਦਾ ਖੇਤ ਵਿੱਚ ਹੀ ਕਤਲ ਕਰ ਦਿੱਤਾ। ਪਿਓ ਪੁੱਤਰ ਦੀ ਦਰਦਨਾਕ ਮੌਤ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਦੁਖਦਾਈ ਗੱਲ ਦੱਸਣੀ ਬਣਦੀ ਹੈ ਕਿ ਮ੍ਰਿਤਕ ਅਵਤਾਰ ਸਿੰਘ ਦੇ ਦੋ ਬੇਟੇ ਸਨ, ਜਿਨ੍ਹਾਂ ਵਿੱਚੋਂ ਹਰਮੀਤ ਸਿੰਘ ਦਾ ਪਿਤਾ ਦੇ ਨਾਲ ਹੀ ਕਤਲ ਕਰ ਦਿੱਤਾ ਗਿਆ, ਜਦੋਂ ਕਿ ਦੂਜਾ ਬੇਟਾ ਅਪਾਹਿਜ ਹੈ। ਮ੍ਰਿਤਕ ਨੌਜਵਾਨ ਹਰਮੀਤ ਸਿੰਘ ਸ਼ਾਦੀਸ਼ੁਦਾ ਸੀ ਤੇ ਉਸਦੇ ਕੁਝ ਦਿਨ ਪਹਿਲਾਂ ਹੀ ਇੱਕ ਬੇਟੀ ਤੋਂ ਬਾਅਦ ਬੇਟਾ ਹੋਇਆ ਸੀ। ਪਿਓ ਪੁੱਤਰਾਂ ਦੇ ਕਤਲ ਨਾਲ ਪੂਰੇ ਦਾ ਪੂਰਾ ਘਰ ਹੀ ਇੱਕ ਤਰ੍ਹਾਂ ਨਾਲ ਬੈਠ ਗਿਆ ਹੈ। ਉਧਰ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪੁੱਜੀ ਤੇ ਉਹਨਾਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਗੱਲ ਇਹ ਪੈਲੀ ਠੇਕੇ ਤੇ ਹੈ ਇਹਨਾਂ ਕੋਲੇ, ਦੋ ਸਾਲ ਹੋ ਗਏ ਵਾਹੁੰਦਿਆਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਇਹ ਪੈਲੀ ਠੇਕੇ ਤੇ ਹੀ, ਜਿਨ੍ਹਾਂ ਨੇ ਮਾਰਿਆ ਉਹਨਾਂ ਕੋਲ ਹੁੰਦੀ ਸੀ। ਉਹਨਾਂ ਨੂੰ ਇਹਨਾਂ ਨੇ ਪੈਲੀ ਦਿੱਤੀ ਨਹੀਂ ਪੈਲੀ ਵਾਲਿਆਂ ਨੇ। ਉਹਨਾਂ ਕਿਹਾ ਅਸੀਂ ਤੁਹਾਨੂੰ ਨਹੀਂ ਦੇਣਾ, ਪਤਾ ਨਹੀਂ ਉਹਨਾਂ ਨੇ ਠੇਕਾ ਠੂਕਾ ਨਹੀਂ ਦਿੱਤਾ ਜਾਂ ਕਿਵੇਂ ਸੀ। ਤੇ ਮੁੜ ਕੇ ਇਹਨਾਂ ਨੂੰ ਪੈਲੀ ਦੇ ਦਿੱਤੀ ਕਿ ਤੂੰ ਪੈਲੀ ਵਾਹ। ਉਦੋਂ ਇਹਨਾਂ ਨੇ ਇਹਨਾਂ ਨੇ ਜੋ ਹੈ ਆਪਦਾ ਜਾਲੀ ਆਪਦੇ ਨਾਮ ਹੀ ਕਰਾ ਰਹੇ ਸੀ ਪੈਲੀ।
ਹੂੰ।
ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਕਿਸੇ ਨੇ ਦੱਸਤਾ ਤੇ ਉਹ ਇੱਥੇ ਆਣ ਕੇ ਉਹਨਾਂ ਨੇ ਇਹਨਾਂ ਦੇ ਨਾਮ ਤੜਾਈ ਵੀ ਜਿਹੜੀ ਵਸੀਅਤ ਵਸੂਤ ਕਰਦੇ ਸੀ, ਜਿਹੜੀ ਕਰਦੇ ਸੀ ਆਪਦੇ ਨਾਂ ਤੇ, ਉਹ ਤੜਾ ਕੇ ਤੇ ਮੁੜ ਕੇ ਪੈਲੀ ਇਹਨੂੰ ਦੇ ਦਿੱਤੀ।
ਹੂੰ।
ਦੋ ਸਾਲ ਹੋ ਗਏ ਇਹਨਾਂ ਨੂੰ ਵਾਹੁੰਦੇ ਨੂੰ, ਪਾਣੀ ਵੀ ਇੱਥੋਂ ਲਾਉਂਦੇ ਆ। ਤੇ ਐਰਕੀ ਪਾਣੀ ਜਦੋਂ ਲਾਉਣ ਆਏ ਆ, ਉਦੋਂ ਪਾਣੀ ਇੱਥੋਂ ਬੰਨਿਆ ਹੈ ਕੁਲਵਿੰਦਰ ਹੋਣਾ ਨੇ, ਅੱਗੋਂ ਉਹਨਾਂ ਨੇ ਲਾਉਣਾ ਸੀ। ਉਹ ਆਂਦੇ ਸੀ ਵੀ ਸਾਨੂੰ ਪਾਣੀ ਅੱਗੇ ਦਿਓ, ਜਿੱਥੇ ਨੱਕਾ ਬਣਦਾ ਉੱਥੇ ਦਿਓ।
ਹੂੰ।
ਤੇ ਉਹ ਆਂਦੇ ਵੀ ਨਹੀਂ, ਪਾਣ ਨੱਕਾ ਇੱਥੇ ਹੀ ਬਣਦਾ। ਤੇ ਇਹਨਾਂ ਆਖਿਆ, ਜਿਹੜੇ ਬੇਲੀ ਮਰ ਗਏ, ਇਹਨਾਂ ਆਖਿਆ ਵੀ ਚਲੋ ਫਿਰ ਹਾਂ ਉਹ ਵੇਖ ਲੈਂਦੇ ਆਪਾਂ ਫਰਦ, ਇੱਥੇ ਨੱਕਾ ਹੋਊ, ਆਪਾਂ ਉੱਥੋਂ ਲਾ ਲਿਆ ਕਰਾਂਗੇ ਅਗਲੀ ਵਾਰੀ।
ਹੂੰ
ਇਹ ਗੱਲ ਹੋਈ ਆ। ਤੇ ਉਹ ਪਹਿਲਾਂ ਇੱਥੇ ਇੱਕ ਬੰਦਾ ਸੀ ਜਿਹੜਾ ਜਿਹਨੇ ਪਾਣੀ ਜਿਹਦੇ ਤੋਂ ਲਾਇਆ ਇਹਨਾਂ ਨੇ, ਉਹ ਚਲਾ ਗਿਆ।
ਹੂੰ
ਤੇ ਮੈਂ ਵੀ ਚਾਹ ਲੈ ਕੇ ਆਉਣਾ ਹਾਂ।
ਹੂੰ
ਚਾਹ ਲੈ ਕੇ ਆਇਆ ਤੇ ਇਹਨਾਂ ਨੇ ਪਿਸਤੌਲ ਇਹਨਾਂ ਦੇ ਕੋਲੇ ਆ, ਉਹਦੇ ਨਾਲ ਗੋਲੀਆਂ ਮਾਰੀਆਂ ਇਹਨਾਂ,
ਕਿੰਨੇ ਫਾਇਰ ਕੀਤੇ ਜੀ?
ਪੰਜ ਪੰਜ ਛੇ ਫਾਇਰ ਕੀਤੇ ਜੀ।
ਅੱਛਾ, ਉਹ ਕਿੰਨੇ ਜਾਣੇ ਸੀਗੇ ਜੀ?
ਉਹ ਇੱਥੇ ਤਿੰਨ ਜਣੇ ਤਾਂ ਸਾਹਮਣੇ ਮੌਜੂਦ ਸੀ ਤੇ ਹੋ ਸਕਦਾ ਦੂਜੇ ਆਸ-ਪਾਸ ਹੋਣ।
ਹੂੰ ਠੀਕ ਹੈ। ਹੁਣ ਮੌਤ ਕਿੰਨੇ ਜਣੇ ਦੀ ਹੋਈ ਹੈ?
ਮੌਤ ਦੋ ਜਣਿਆਂ ਦੀ ਹੋਈ ਹੈ, ਇੱਕ ਅਵਤਾਰ ਸਿੰਘ ਦੀ ਹੋਈ ਹੈ ਤੇ ਇੱਕ ਉਹਦਾ ਲੜਕਾ ਹੈ ਹਰਮੀਤ ਸਿੰਘ, ਦੋਵਾਂ ਦੀ ਹੋਈ ਹੈ।
ਅ, ਕਿੰਦੀ ਕਿੰਦੀ ਹੋਈ ਹੈ ਜੀ? ਹਾਂਜੀ। ਠੀਕ। ਪਿਓ ਪੁੱਤ ਨੇ ਦੋਨੇ ਜੀ?
ਪਿਓ ਪੁੱਤ ਦੋਵੇਂ।
ਠੀਕ ਹੈ। ਤੇ ਇਹ ਠੇਕੇ ਤੇ ਇਹਨਾਂ ਨੇ ਜ਼ਮੀਨ ਕਿੰਨੀ ਲਈ ਹੋਈ ਸੀ?
ਹੋਰ ਘਰੇ ਨਹੀਂ ਹੈ। ਪੈਲੀ ਇਹਨਾਂ ਦੇ ਕੋਲ ਹੈਗੀ ਆ ਅੱਠ ਕੁ ਕਿੱਲੇ ਆ।
ਅੱਠ ਕਿੱਲੇ ਸੀ। ਇਹਦੀ ਵਾਹੀ ਕਰ ਰਹੇ ਸੀ ਅਵਤਾਰ ਸਿੰਘ ਹੋਰੀ ਕਰ ਰਹੇ ਸੀ?
ਹਾਂ, ਕਰਦੇ ਸੀ।
ਠੀਕ ਹੈ। ਤੇ ਦੂਜੀ ਧਿਰ ਵੱਲੋਂ ਉਹਨਾਂ ਤੇ ਫ- ਅਹ, ਪਿਸਟਲ ਜਿਹੜਾ ਲਾਇਸੈਂਸੀ ਸੀਗਾ?
ਹਾਂ, ਲਾਇਸੈਂਸੀ ਹੈ।
ਠੀਕ ਹੈ ਜੀ।
ਇਹ ਪਿੰਡ ਪੈਂਦਾ ਹੈ ਪਾਕਾਂ। ਪਾਕਾਂ ਦੇ ਵਿੱਚ ਅਵਤਾਰ ਸਿੰਘ ਸਨ of Jagir Singh, Dhani Sherwala road, ਪ- ਉਮਰ ਇਹਦੀ ਪਚਵੰਜਾ ਕੁ ਸਾਲ ਹੈ। ਇਹਦਾ ਬੇਟਾ ਹਰਮੀਤ ਸਿੰਘ, ਇਹ ਪਾਣੀ ਦੀ ਵਾਰੀ ਪਿੱਛੇ ਇਹਨਾਂ ਦਾ ਝਗੜਾ ਹੋਇਆ ਤੇ ਬਲਵਿੰਦਰ ਸਿੰਘ ਪਿੰਦਾ ਹੈਗਾ ਇੱਕ ਕੋਈ ਪਾਕਾਂ ਦਾ ਹੀ ਇਹਨਾਂ ਦਾ ਗਵਾਂਢੀ, ਜੋਗਿੰਦਰ ਸਿੰਘ ਦਾ ਮੁੰਡਾ ਉਹ।
ਜੀ।
ਇਹ ਤਿੰਨ ਭਰਾ ਨੇ, ਬਲਵੀਰ ਸਿੰਘ ਤੇ ਰਘਵੀਰ ਸਿੰਘ ਤੇ ਇੱਕ ਅਨਮੋਲ ਸੀਗਾ ਇਹਨਾਂ ਦਾ ਮੁੰਡਾ।
ਠੀਕ ਹੈ।
ਇਹਨਾਂ ਨੇ ਗਨ ਸ਼ਾਟ ਨਾਲ ਉਹਨਾਂ ਦੋਨਾਂ ਦੀ ਡੈਥ ਕਰਤੀ, ਦੋ ਬੰਦਿਆਂ ਦੀ। ਤੇ ਹਾਂ, ਮੌਕੇ ਤੇ ਡੈਥ ਹੋ ਗਈ ਹੈ।
ਸਰ, ਇਹ ਮੌਕੇ ਤੇ ਡੈਥ ਹੋ ਗਈ ਇਹਨਾਂ ਦੀ? ਠੀਕ ਹੈ ਸਰ।
ਤੇ ਕਾਰਵਾਈ ਹੁਣ
ਇਹ ਸਰ, ਇਹ ਜਿਹੜਾ ਇਹ- ਇਹ ਹਥਿਆਰ ਕਿਹੜਾ ਕੋਈ ਵਰਤਿਆ, ਦੱਸਿਆ ਜੀ?
ਇਹ ਪਿਸਟਲ ਦੱਸਦੇ ਨੇ, ਪਿਸਟਲ ਦਾ ਰਿਵਾਲਵਰ ਛੋਟਾ, ਬਰੀਕ ਹੋਲ ਹੋਏ ਹੋਏ ਨੇ ਤੇ ਸ਼- ਇੱਕ ਤਿੰਨ ਸੌ ਪੰਦਰਾਂ ਬੋਰ ਹੈ ਮੇਰੇ ਖਿਆਲ ਚ ਇਹਦੇ ਕੋਲ ਸ਼ਾਇਦ ਪਤਾ ਲੱਗੀ ਹੈ।
ਕੋਈ ਪਤਾ ਲੱਗਾ? ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿਸ ਤਰ੍ਹਾਂ ਸਟੇਟਮੈਂਟ ਹੋਏਗੀ, ਉਸ ਤਰ੍ਹਾਂ ਤਿੰਨ ਸੌ ਦੋ ਚ ਪਰਚਾ ਦੇ ਕੇ ਅਸੀਂ ਕਾਰਵਾਈ ਕਰ ਦਿੱਤੀ ਜਾਊਗੀ।
ਠੀਕ ਹੈ ਸਰ।